ਵੀਡੀਓ ਵੀ ਸਾਹਮਣੇ ਆ ਰਹੀ ਹੈ। ਮਲੋਟ ਦੇ ਵਿੱਚ ਲੱਗੇ ਕਿਸਾਨ ਮੇਲੇ ਦੌਰਾਨ ਇਹ ਹਾਦਸਾ ਵਾਪਰਿਆ ਹੈ, ਜਦੋਂ ਰਾਤ ਸਮੇਂ ਕਲਾਕਾਰ ਦਾ ਅਖਾੜਾ ਚੱਲ ਕਲਾਕਾਰ ਦੇ ਚੱਲਦੇ ਅਖਾੜੇ ਦੇ ਵਿੱਚ ਉਸ ਵਕਤ ਹਲਚਲ ਮਚ ਗਈ ਜਦੋਂ ਲੋਕਾਂ ਦੀ ਭੀੜ ਟੈਂਟ ਤੇ ਚੜ ਗਈ ਤਾਂ ਟੈਂਟ ਟੁੱਟ ਕੇ ਹੇਠਾਂ ਡਿੱਗ ਜਾਂਦਾ ਹੈ, ਜਿਸ ਦੇ ਦੌਰਾਨ ਲੋਕਾਂ ਦੀ ਭੀੜ ਵੀ ਹੇਠਾਂ ਡਿੱਗ ਗਈ। ਸੋ ਵੀਡੀਓ ਵੀ ਸਾਹਮਣੇ ਆ ਰਹੀ ਹੈ। ਮਲੋਟ ਦੇ ਵਿੱਚ ਲੱਗੇ ਕਿਸਾਨ ਮੇਲੇ ਦੌਰਾਨ ਇਹ ਹਾਦਸਾ ਵਾਪਰਿਆ ਹੈ, ਜਦੋਂ ਰਾਤ ਸਮੇਂ ਕਲਾਕਾਰ ਦਾ ਅਖਾੜਾ ਚੱਲ ਰਿਹਾ ਸੀ ਤਾਂ ਲੋਕਾਂ ਦਾ ਹਜੂਮ ਲੱਗੇ ਟੈਂਟ ਉੱਪਰ ਚੜ ਗਿਆ, ਜੋ ਅਚਾਨਕ ਹੇਠਾਂ ਡਿੱਗ ਗਿਆ, ਜਿਸ ਦੇ ਨਾਲ ਜਾਨੀ ਨੁਕਸਾਨ ਹੋਣ ਤੋਂ ਹਾਲਾਂਕਿ ਬਚਾਅ ਹੋ ਗਿਆ। ਵੀਡੀਓ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿੰਜ ਲੋਕਾਂ ਦੀ ਲਾਪਰਵਾਹੀ ਜੋ ਵਰਤੀ ਗਈ ਉਹਨਾਂ ਦੇ ਵੱਲੋਂ, ਉਹਨਾਂ ਦੇ ਉੱਤੇ ਹੀ ਭਾਰੀ ਪੈ ਗਈ। ਸੋ ਅਜਿਹਾ ਜ਼ਿੰਦਗੀ ਦੇ ਵਿੱਚ ਨਹੀਂ ਕਰਨਾ ਚਾਹੀਦਾ ਕਦੀ ਵੀ। ਲਾਪਰਵਾਹੀ ਵਰਤਣ ਦੇ ਨਾਲ ਜਾਨ ਵੀ ਸਾਡੀ ਜੋਖਮ ਦੇ ਵਿੱਚ ਪੈ ਜਾਂਦੀ। ਇੱਕ ਵਾਰ ਵੀਡੀਓ ਦੇਖੋ ਤਾਂ ਤੁਸੀਂ ਵੀ ਇਸ ਵੀਡੀਓ ਨੂੰ ਦੇਖ ਕੇ ਜ਼ਰਾ ਸਾਵਧਾਨ ਰਹੋ। ਕਲਾਕਾਰ ਦੇ ਚੱਲਦੇ ਅਖਾੜੇ ਦੇ ਵਿੱਚ ਉਸ ਵਕਤ ਹਲਚਲ ਮਚ ਗਈ ਜਦੋਂ ਲੋਕਾਂ ਦੀ ਭੀੜ ਟੈਂਟ ਤੇ ਚੜ ਗਈ ਤਾਂ ਟੈਂਟ ਟੁੱਟ ਕੇ ਹੇਠਾਂ ਡਿੱਗ ਜਾਂਦਾ ਹੈ, ਜਿਸ ਦੇ ਦੌਰਾਨ ਲੋਕਾਂ ਦੀ ਭੀੜ ਵੀ ਹੇਠਾਂ ਡਿੱਗ ਗਈ। ਸੋ ਵੀਡੀਓ ਵੀ ਸਾਹਮਣੇ ਆ ਰਹੀ ਹੈ। ਮਲੋਟ ਦੇ ਵਿੱਚ ਲੱਗੇ ਕਿਸਾਨ ਮੇਲੇ ਦੌਰਾਨ ਇਹ ਹਾਦਸਾ ਵਾਪਰਿਆ ਹੈ, ਜਦੋਂ ਰਾਤ ਸਮੇਂ ਕਲਾਕਾਰ ਦਾ ਅਖਾੜਾ ਚੱਲ ਰਿਹਾ ਸੀ ਤਾਂ ਲੋਕਾਂ ਦਾ ਹਜੂਮ ਲੱਗੇ ਟੈਂਟ ਉੱਪਰ ਚੜ ਗਿਆ, ਜੋ ਅਚਾਨਕ ਹੇਠਾਂ ਡਿੱਗ ਗਿਆ, ਜਿਸ ਦੇ ਨਾਲ ਜਾਨੀ ਨੁਕਸਾਨ ਹੋਣ ਤੋਂ ਹਾਲਾਂਕਿ ਬਚਾਅ ਹੋ ਗਿਆ। ਵੀਡੀਓ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿੰਜ ਲੋਕਾਂ ਦੀ ਲਾਪਰਵਾਹੀ ਜੋ ਵਰਤੀ ਗਈ ਉਹਨਾਂ ਦੇ ਵੱਲੋਂ, ਉਹਨਾਂ ਦੇ ਉੱਤੇ ਹੀ ਭਾਰੀ ਪੈ ਗਈ। ਸੋ ਅਜਿਹਾ ਜ਼ਿੰਦਗੀ ਦੇ ਵਿੱਚ ਨਹੀਂ ਕਰਨਾ ਚਾਹੀਦਾ ਕਦੀ ਵੀ। ਲਾਪਰਵਾਹੀ ਵਰਤਣ ਦੇ ਨਾਲ ਜਾਨ ਵੀ ਸਾਡੀ ਜੋਖਮ ਦੇ ਵਿੱਚ ਪੈ ਜਾਂਦੀ। ਇੱਕ ਵਾਰ ਵੀਡੀਓ ਦੇਖੋ ਤਾਂ ਤੁਸੀਂ ਵੀ ਇਸ ਵੀਡੀਓ ਨੂੰ ਦੇਖ ਕੇ ਜ਼ਰਾ ਸਾਵਧਾਨ ਰਹੋ।